ਨਰਿੰਦਰ, ਹੁਣ ਤੋਂ ਥੋੜੀ ਦੇਰ ਪਹਿਲਾਂ ਇਹ ਜਿਹੜਾ ਐਨਕਾਊਂਟਰ ਹੋਇਆ ਸੀਗਾ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਮੌਕੇ ਦੇ ਉੱਪਰ ਪੁਲਿਸ ਮੌਜੂਦ ਹੈ, ਸੀਐਫਐਸਐਲ ਟੀਮ ਜਿਹੜੀ ਹੈਗੀ ਉਹ ਜਾਂਚ ਕਰ ਰਹੀ ਹੈ। ਇਹ ਪੂਰੀ ਟੀਮ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹੜੀ ਟੀਮ ਵੱਲੋਂ ਇਹ ਐਨਕਾਊਂਟਰ ਕੀਤਾ ਗਿਆ, ਉਹ ਟੀਮ ਵੀ ਇੱਥੇ ਮੌਜੂਦ ਹੈ। ਆਪਾਂ ਗੱਲ ਕਰ ਦਿੰਦੇ ਹਾਂ ਕਿ ਇਹ ਕਿਵੇਂ ਹੋਇਆ ਸਾਰਾ ਇਹ ਮਾਮਲਾ, ਕੀ ਸੂਚਨਾ ਮਿਲੀ ਸੀਗੀ। ਐਸਪੀਡੀ ਸਾਹਿਬ ਸਾਡੇ ਨਾਲ ਮੌਜੂਦ ਹੈ। ਮੈਡਮ, ਕੀ ਸੂਚਨਾ ਮਿਲੀ ਸੀਗੀ ਤੇ ਕਿਸ ਤਰੀਕੇ ਨਾਲ ਇਹ ਇਸ ਵਾਰਦਾਤ ਹੋਇਆ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਕੀ ਨਾਮ ਹੈ?
ਤੋ ਸਾਡੀ ਟੀਮ ਕੋਲ ਇੱਕ ਇਨਫੋਰਮੇਸ਼ਨ ਸੀ ਕਿ ਜਿਹੜੇ ਇਹ ਸ਼ੂਟਰ ਸੀਗੇ ਇਹਨਾਂ ਦੇ ਬਾਰੇ ਕਿ ਇਹ ਕਿਸੇ ਨਾਮੀ ਸਿੰਗਰ ਦੀ ਰੈਕੀ ਕਰਨ ਵਾਸਤੇ ਇੱਥੇ ਆਏ ਹੋਏ ਸੀਗੇ, ਤੇ ਉਹੀ ਇਨਫੋਰਮੇਸ਼ਨ ਨੂੰ ਦੀ ਜੋ ਲੀਡ ਸੀਗੀ ਉਹਨੂੰ ਫਾਲੋ ਅਪ ਕਰਦੇ ਹੋਏ ਜਦੋਂ ਇਹ ਬੰਦੇ ਮਿਲੇ ਸੀਗੇ ਤਾਂ ਇਹਨਾਂ ਨੂੰ ਪੁਲਿਸ ਪਾਰਟੀ ਨੇ ਰੋਕਣ ਦਾ ਟਰਾਈ ਕੀਤਾ, ਸ਼ੱਕੀ ਜਾਪਦੇ ਸੀਗੇ, ਤਾਂ ਇਹਨਾਂ ਨੇ ਜਵਾਬੀ ਫਾਇਰ ਕਰਕੇ ਪੁਲਿਸ ਦੇ ਉੱਪਰ ਤੇ ਆਪਣੀ ਬਾਈਕ ਭਜਾ ਲਈ। ਤੇ ਉਹਨੂੰ ਜਵਾਬੀ ਫਾਇਰਿੰਗ 'ਚ ਹੀ ਪੁਲਿਸ ਨੇ ਜਦੋਂ ਕਾਰਵਾਈ ਕੀਤੀ ਤਾਂ ਇੱਕ ਜੋ ਬੰਦਾ ਸੀਗਾ ਜਿਹਦੇ ਲੱਤ 'ਚ ਗੋਲੀ ਵੱਜੀ ਤੇ ਉਹ ਫਿਰ ਡਿੱਗ ਪਿਆ ਜਿੱਥੇ ਤੁਸੀਂ ਖੜੇ ਹੋ ਇੱਥੇ ਹੀ, ਤੇ ਦੂਜਾ ਵਾਲਾ ਬੰਦਾ ਜੋ ਉਹਦੇ ਨਾਲ ਸੀਗਾ ਉਹ ਭੱਜ ਗਿਆ। ਤੇ ਬੰਦੇ ਦਾ ਜੋ ਬੇਸ ਹੈਗਾ ਇਹ ਆਗਰੇ ਸਿਟੀ ਤੋਂ ਬਿਲੋਂਗ ਕਰਦਾ ਹੈ ਤੇ ਪਨਵਾਰੀਏ ਦਾ ਨਾਂ ਹੈਗਾ, ਤੇ ਇਹ ਕੌਸ਼ਲ ਗੈਂਗ ਤੋਂ ਬਿਲੋਂਗ ਕਰਦਾ ਹੈ। ਤੇ ਫਿਰ ਕਿਉਂਕਿ ਉਹਨੂੰ ਕਾਫੀ ਜ਼ਿਆਦਾ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਬਲੀਡਿੰਗ ਹੈਗੀ, ਬਲੱਡ ਲਾਸ ਕਾਫੀ ਹੋਇਆ, ਤੇ ਫਰਸਟ ਤਾਂ ਉਹਨੂੰ ਫਿਰ ਸਿਟੀ ਹਸਪੀਟਲ 'ਚ ਮਤਲਬ ਉਹਦੇ ਇਲਾਜ ਦੇ ਲਈ ਭੇਜਿਆ ਗਿਆ। ਤੇ ਬਾਕੀ ਜਿਹਦੀ ਵੀ ਚੀਜ਼ ਹੈ ਉਹ ਜਦੋਂ ਉਹਦੇ ਇੰਟਰੋਗੇਸ਼ਨ ਹੋਣੀ ਹੈ ਉਦੋਂ ਬਾਅਦ ਪਤਾ ਲੱਗਣਾ ਹੈ। ਤੇ ਹੁਸ਼ਿਆਰਪੁਰ ਵਿਖੇ ਤਕਰੀਬਨ 10-15 ਦਿਨ ਪਹਿਲਾਂ ਜੋ ਵਾਰਦਾਤ ਹੋਈ ਸੀਗੀ ਉਹਦੇ ਵਿੱਚ ਇਹ ਚੀਫ ਸ਼ੂਟਰ ਸੀਗਾ ਜੀ।
ਬਨਵਾਰੀ ਦੇ ਹੋਰ ਕਿੰਨੇ ਮਾਮਲੇ ਹੋਰ ਦਰਜ ਸੀਗੇ ਤੇ ਇਸ ਏਰੀਆ ਦੇ ਵਿੱਚ ਕੀ ਕਰਨ ਆਏ ਸੀਗੇ? ਇਸ ਏਰੀਆ ਦੇ ਵਿੱਚ ਇਹ ਸਿੰਗਰ ਦੀ ਰੈਕੀ ਤੁਸੀਂ ਕਹਿ ਕਰਨ ਆਏ ਸੀਗੇ। ਜਿਹੜਾ ਮੋਟਰਸਾਈਕਲ ਹੈਗਾ ਉਹ ਮੋਟਰਸਾਈਕਲ ਕੀ ਚੋਰੀ ਦਾ ਜਾਂ ਕੀ ਕਿਵੇਂ ਹੈਗਾ ਉਹ ਪਤਾ ਲੱਗਿਆ?
ਜੀ, ਚੋਰੀ ਦਾ ਹੀ ਜਾਪਦਾ ਕਿਉਂਕਿ ਨੰਬਰ ਪਲੇਟ ਨਹੀਂ ਹੈ, ਤੇ ਬਾਕੀ ਕਿਹਦੀ ਕਰਨ ਆਏ ਸੀਗੇ ਉਹ ਸਾਰਾ ਕਾ ਸਾਰਾ ਇੰਟਰੋਗੇਸ਼ਨ ਤੋਂ ਬਾਅਦ ਹੀ ਪਤਾ ਲੱਗਣਾ ਹੈ, ਤੇ ਹਜੇ ਇੰਟਰੋਗੇਸ਼ਨ ਕਰਨੀ ਬਾਕੀ ਹੈ।
ਮੌਕੇ ਤੇ ਟੀਮ ਇਹ ਸੀਗੀ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਇਹ ਦੱਸੋਗੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕੀ ਉਹਨਾਂ ਨੇ ਅੱਗੇ ਜਵਾਬੀ ਫਾਇਰਿੰਗ ਕੀਤੀ ਹੈਗੀ?
ਜਿਸ ਤਰ੍ਹਾਂ ਤੁਹਾਨੂੰ ਸਰ ਐਸਪੀਡੀ ਸਾਹਿਬ ਨੇ ਦੱਸ ਹੀ ਦਿੱਤਾ ਹੈ ਕਿ ਸਾਡੇ ਕੋਲ ਇੱਕ ਟਿਪ ਸੀਗੀ ਕਿ ਜਿਹੜੇ ਕੁਝ ਸ਼ੂਟਰ ਹੈ ਉਹ ਇਸ ਏਰੀਏ ਵਿੱਚ ਕਿਸੇ ਦੀ ਰੈਕੀ ਕਰ ਰਹੇ ਨੇ ਸਿੰਗਰ ਦੇ ਸੰਬੰਧੀ। ਜੋ ਮੈਂ ਔਰ ਡੀਐਸਪੀ ਗੁਰਸ਼ੇਰ ਸਿੰਘ ਦੀ ਅਗਵਾਈ ਵਿੱਚ ਅਸੀਂ ਇੱਥੇ ਜਦੋਂ ਇਹਨਾਂ ਦੀ ਭਾਲ ਕੀਤੀ ਆ ਤਾਂ ਇੱਥੇ ਇੱਕ ਬਾਈਕ ਦੇਖੀ ਸੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਪਹਿਲਾਂ ਦੇਖ ਕੇ ਹੀ ਉਹਨਾਂ ਨੇ ਆਪਣਾ ਫਾਇਰ ਕੀਤਾ ਔਰ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਰਿਟੈਲੀਏਟ ਜਿਹੜਾ ਸੀ ਉਹਨਾਂ ਨੂੰ ਫਾਇਰ ਕੀਤਾ। ਫਾਇਰ ਕਰਨ ਦੇ ਜਿਹੜਾ ਉਹਦੀ ਇੱਕ ਬੰਦੇ ਦੀ ਲੈਗ ਜ਼ਖਮੀ, ਉਹ ਤਾਂ ਡਿੱਗ ਪਿਆ, ਲੇਕਿਨ ਦੂਸਰਾ ਬੰਦਾ ਜਿਹੜਾ ਉਹ ਇਸ ਤੇ ਹਨੇਰਾ ਹੋਣ ਦੇ ਕਰਕੇ ਸਾਰਾ ਸਰਕੰਡੇ ਤਰਫ, ਜਿਹਦੇ ਕਰਕੇ ਟੀਮਾਂ ਨੂੰ ਅਸੀਂ ਭੇਜਿਆ ਵੀ ਆਲਰੇਡੀ ਉਹਨਾਂ ਨੂੰ ਟਰੇਸ ਕਰਦੇ ਵਾਸਤੇ।
ਜੀ ਦਲਜੀਤ, ਅਗਰ ਮੌਕੇ ਦੀਆਂ ਤੁਸੀਂ ਤਸਵੀਰਾਂ ਦਿਖਾ ਸਕੋ ਦਰਸ਼ਕਾਂ ਨੂੰ ਕਿ ਤੁਸੀਂ ਕਿੱਥੇ ਖੜੇ ਹੋ, ਕਿੱਥੇ ਐਨਕਾਊਂਟਰ ਹੋਇਆ।
ਗੁਰਸ਼ੇਰ ਸਿੰਘ ਵੀ ਨਾਲ ਨਾਲ ਮੌਜੂਦ ਹੈ। ਗੁਰਸ਼ੇਰ ਜੀ, ਦੱਸੋ ਜਿਹੜੇ ਹਾਲਾਤ ਜੋ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਜਿਹੜੇ ਸੀਗੇ, ਇਹ ਇਸ ਏਰੀਆ ਦੇ ਵਿੱਚ ਸਿੰਗਰ ਦੀ ਰੈਕੀ ਕਰਨ ਆਏ ਸੀਗੇ। ਜਿਹੜੀ ਮੋਹਾਲੀ ਦੇ ਵਿੱਚ ਵੀ ਇੱਕ ਜਿਹੜੀ ਸਿੰਗਰ ਦੇ ਪਿੱਛੇ ਗੋਲੀਆਂ ਦਾ ਮਾਮਲਾ ਸਾਹਮਣੇ, ਉਹਨਾਂ ਤੇ ਕਿਸੇ ਦੀ ਸ਼ਮੂਲੀਅਤ ਹੈ ਕੋਈ?
ਬਿਲਕੁਲ ਜੀ, ਸਾਡੇ ਐਸਐਸਪੀ ਸਾਹਿਬ ਔਰ ਸਾਰੇ ਸੀਨੀਅਰ ਅਫਸਰਾਂ ਵੱਲੋਂ ਬੜੇ ਕਲੀਅਰ ਨਿਰਦੇਸ਼ ਹੈਗੇ ਨੇ ਕਿ ਮੋਹਾਲੀ ਦੇ ਵਿੱਚ ਜ਼ੀਰੋ ਟੋਲਰੈਂਸ ਰਹੂਗੀ ਕ੍ਰਾਈਮ ਦੀ। ਉਸੇ ਦੇ ਲੜੀ ਦੇ ਵਿੱਚ ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੇ ਦੋ ਸ਼ੱਕੀ ਬੰਦੇ ਨੇ, ਜਿਹੜੇ ਕਿ ਇੱਕ ਨਾਮੀ ਸਿੰਗਰ ਦੀ ਰੈਕੀ ਕਰ ਰਹੇ ਨੇ, ਨਾਮ ਅਸੀਂ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਦੱਸ ਪਾਵਾਂਗੇ, ਔਰ ਇਸ ਏਰੀਆ ਦੇ ਵਿੱਚ ਜਿਹੜੇ ਬੰਦੇ ਘੁੰਮ ਰਹੇ ਨੇ। ਸਾਡੀ ਟੀਮ ਉਦੋਂ ਤੋਂ ਹੀ ਸੀਨੀਅਰ ਐਸਪੀਡੀ ਮੈਮ ਦੀ ਅਗਵਾਈ ਦੇ ਵਿੱਚ ਉਦੋਂ ਤੋਂ ਹੀ ਜਿਹੜੀ ਹੈ ਰਾਊਂਡ ਤੇ ਸੀਗੀਆਂ, ਔਰ ਜਦੋਂ ਅਸੀਂ ਇੱਥੇ ਪਹੁੰਚੇ, ਸਾਨੂੰ ਇਹ ਬੰਦੇ ਦੋ ਸ਼ੱਕੀ ਹਾਲਤ 'ਚ ਮਿਲੇ ਨੇ ਔਰ ਇਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਹੈ ਔਰ ਪੁਲਿਸ ਪਾਰਟੀ ਦੇ ਉੱਤੇ ਜਿਹੜੀ ਇਹਨਾਂ ਨੇ ਫਾਇਰਿੰਗ ਕੀਤੀ ਹੈ।
ਜੀਤ, ਮੌਕਾ ਵਾਰਦਾਤ ਦੀਆਂ ਅਗਰ ਤਸਵੀਰਾਂ ਦਿਖਾ ਸਕੋ ਤੁਸੀਂ।
ਜਵਾਬੀ ਫਾਇਰ ਦੇ ਵਿੱਚ ਜਿਹੜਾ ਇਹ ਲੜਕਾ ਬਨਵਾਰੀ ਸੀਗਾ, ਇਹਦੇ ਲੈਗ ਦੇ ਵਿੱਚ ਜਿਹੜੀ ਆ ਬੁਲਟ ਲੱਗੀ ਔਰ ਕਾਫੀ ਜਿਹੜਾ ਬਲੱਡ ਲਾਸ ਹੋਇਆ ਇਹਦੇ। ਦੂਜਾ ਲੜਕਾ ਜਿਹੜਾ ਪੁਲਿਸ ਪਾਰਟੀ ਥੋੜੀ ਇਹਦੇ ਦੂਰ ਸੀਗੀ ਔਰ ਹਨੇਰਾ ਹੋਣ ਕਰਕੇ ਦੂਜਾ ਬੰਦਾ ਇੱਧਰੋਂ ਭੱਜਿਆ। ਅਸੀਂ ਟੀਮ ਡਿਪਲੋਏ ਕਰਤੀ ਉਹਨੂੰ ਫੜਨ ਲਈ ਵੀ। ਔਰ ਜਿਵੇਂ ਤੁਹਾਨੂੰ ਮੈਮ ਨੇ ਦੱਸਿਆ ਹੀ ਹੈ ਕਿ ਮਾਲਪੁਰ ਦੇ ਵਿੱਚ ਜਿਹੜਾ ਬੜਾ ਇੱਕ ਇਨਫੇਮਸ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ 13 12 13 ਤਰੀਕ ਨੂੰ, ਉਹਦੇ ਵਿੱਚ।
ਜੀ ਜੀ ਦਲਜੀਤ, ਅਸੀਂ ਇਹ ਤਸਵੀਰਾਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਇਹ ਉਹ ਪਿਸਤੌਲ ਹੈ ਜਿਹੜਾ ਮੌਕਾ ਵਾਰਦਾਤ ਤੇ ਇਸ ਵੇਲੇ ਪਿਆ ਹੋਇਆ ਨਜ਼ਰ ਆ ਰਿਹਾ ਹੈ। ਇਹ ਉਹ ਜਗ੍ਹਾ ਚੱਪੜ ਚਿੜੀ ਦੇ ਕੋਲ ਇਹ ਜਗ੍ਹਾ ਦੱਸੀ ਜਾ ਰਹੀ ਹੈ ਜਿੱਥੇ ਦੋ ਗੈਂਗਸਟਰ, ਇਹ ਪੁਲਿਸ ਦਾ ਦਾਅਵਾ ਹੈ ਕਿ ਇੱਕ ਸਿੰਗਰ ਦੀ ਰੇਕੀ ਕਰਨ ਆਏ ਸਨ। ਉਹ ਕੌਣ ਸਿੰਗਰ ਹੈ ਉਸ ਦੀ ਪਛਾਣ ਨਹੀਂ ਦੱਸੀ ਗਈ ਤੇ ਇਹਨਾਂ ਨੂੰ ਜਦੋਂ ਰੋਕਿਆ ਗਿਆ, ਇਹਨਾਂ ਨੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਫਾਇਰਿੰਗ ਦੇ ਵਿੱਚ ਇੱਕ ਦੀ ਲੱਤ ਦੇ ਵਿੱਚ ਗੋਲੀ ਵੱਜੀ, ਜਿਸ ਦਾ ਨਾਮ ਬਨਵਾਰੀ ਦੱਸਿਆ ਜਾ ਰਿਹਾ ਹੈ, ਉਸ ਨੂੰ ਫੜ ਲਿਆ ਗਿਆ। ਇਹ ਜਿਹੜੀ ਬਾਈਕ ਹੈ ਉਹ ਚੋਰੀ ਦੀ ਦੱਸੀ ਜਾ ਰਹੀ ਹੈ। ਦਲਜੀਤ ਸਾਨੂੰ ਇਹ ਲਾਈਵ ਤਸਵੀਰਾਂ ਵੀ ਦਿਖਾ ਰਹੇ ਨੇ ਕਿ ਇਸ ਵੇਲੇ ਉੱਥੇ ਪੁਲਿਸ ਮੌਜੂਦ ਹੈ ਔਰ ਦੂਜਾ ਜਿਹੜਾ ਗੈਂਗਸਟਰ ਫਰਾਰ ਹੋਇਆ ਉਸ ਦੀ ਭਾਲ ਕੀਤੀ ਜਾ ਰਹੀ ਹੈ।